ਬਾਲੀਵੁੱਡ ਅਦਾਕਾਰਾ ਰਾਖੀ ਸਾਵੰਤ ਇਨ੍ਹੀਂ ਦਿਨੀਂ ਆਪਣੀ ਸਿਹਤ ਨੂੰ ਲੈ ਕੇ ਸੁਰਖੀਆਂ 'ਚ ਹੈ। ਹਾਲ ਹੀ 'ਚ ਖਬਰ ਆਈ ਸੀ ਕਿ ਉਸ ਨੂੰ ਹਸਪਤਾਲ 'ਚ ਭਰਤੀ ਕਰਾਇਆ ਗਿਆ, ਜਿਸ ਤੋਂ ਬਾਅਦ ਹਸਪਤਾਲ ਦੇ ਬੈੱਡ ਤੋਂ ਅਦਾਕਾਰਾ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਰਾਖੀ ਸਾਵੰਤ ਨੇ ਖੁਦ ਆਪਣੀ ਸਿਹਤ ਦੀ ਅਪਡੇਟ ਦਿੱਤੀ ਹੈ ਔਰ ਉਸਨੇ ਆਪਣੇ ਆਪ ਨੂੰ ਫਾਈਟਰ ਦੱਸਿਆ। ਬਿਗ ਬਾਸ ਫੇਮ ਰਾਖੀ ਸਾਵੰਤ ਨੇ ਅ, ਦੱਸਿਆ ਹੈ ਕਿ ਡਾਕਟਰਾਂ ਨੂੰ ਉਸ ਦੀ ਬੱਚੇਦਾਨੀ ਦੇ ਵਿੱਚ ਦਸ ਸੈਂਟੀਮੀਟਰ ਦਾ ਟਿਊਮਰ ਮਿਲਿਆ ਤੇ ਉਹ ਇਹ ਟਿਊਮਰ ਸਾਰਿਆਂ ਨੂੰ ਦਿਖਾਏਗੀ, ਪਰ ਅਦਾਕਾਰਾ ਦੇ ਸਾਬਕਾ ਪਤੀ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਡਰਾਮਾ ਕਰਾਰ ਦਿੱਤਾ। ਤਾਂ ਉੱਥੇ ਹੀ ਰਿਤੇਸ਼ ਸਿੰਘ ਨੇ ਰਾਖੀ ਦਾ ਸਮਰਥਨ ਕਰਦੇ ਹੋਏ ਇਸ ਗੱਲ ਨੂੰ ਸੱਚ ਦੱਸਿਆ। ਰਾਖੀ ਸਾਵੰਤ ਨੇ ਦੱਸਿਆ ਕਿ ਅੱਜ ਯਾਨੀ ਕਿ ਸ਼ਨੀਵਾਰ ਨੂੰ ਉਸ ਦੀ ਸਰਜਰੀ ਹੋਵੇਗੀ। ਅਦਾਕਾਰਾ ਨੇ ਵੀ ਕਿਹਾ ਕਿ ਉਹ ਆਪਣੀ ਸਿਹਤ ਬਾਰੇ ਜ਼ਿਆਦਾ ਗੱਲ ਨਹੀਂ ਕਰਦੀ, ਪਰ ਰਿਤੇਸ਼ ਉਸ ਦੀ ਹਾਲਤ ਬਾਰੇ ਸਭ ਨੂੰ ਦੱਸ ਦੇਵੇਗਾ। ਰਾਖੀ ਸਾਵੰਤ ਸਰਜਰੀ ਤੋਂ ਪਹਿਲਾਂ ਭਾਵੁਕ ਨਜ਼ਰ ਆਈ। ਉਸਨੇ ਦੱਸਿਆ ਕਿ ਜਿਸ ਹਸਪਤਾਲ ਦੇ ਵਿੱਚ ਉਹ ਦਾਖਲ ਹੈ, ਉਹ ਡਾਕਟਰ ਵਧੀਆ ਨੇ ਤੇ ਉਹ ਆਪਣਾ ਕੰਮ ਬਹੁਤ ਵਧੀਆ ਢੰਗ ਨਾਲ ਕਰ ਰਹੇ ਨੇ। ਆਪਣੇ ਬਾਰੇ ਅਦਾਕਾਰਾ ਨੇ ਕਿਹਾ ਕਿ ਉਹ ਕਦੇ ਹਾਰ ਨਹੀਂ ਮੰਨਦੀ, ਬਚਪਨ ਤੋਂ ਹੀ ਅ, ਕਈ ਲੜਾਈਆਂ ਲੜੀ ਹੈ ਔਰ ਹੁਣ ਆਪਰੇਸ਼ਨ ਥੀਏਟਰ ਦੇ ਵਿੱਚ ਉਹ ਲੜਾਈ ਲੜਨ ਜਾ ਰਹੀ ਹੈ। ਉਸਨੇ ਕਿਹਾ ਕਿ ਮੈਨੂੰ ਕੁਝ ਨਹੀਂ ਹੋਣ ਵਾਲਾ, ਮੇਰੇ ਤੇ ਮੇਰੀ ਆਪਣੀ ਮਾਂ ਦਾ ਆਸ਼ੀਰਵਾਦ ਹੈ। ਤਾਂ ਦੱਸ ਦਈਏ ਕਿ ਅ, ਪਿੱਛੇ ਜੋ ਰਾਖੀ ਸਾਵੰਤ ਚਰਚਾ ਦੇ ਵਿੱਚ ਆਈ ਸੀ, ਉਹ ਟਾਵਲ ਵਾਲੀ ਲੁੱਕ ਉਸ ਦੇ ਵਿੱਚੋਂ ਨਜ਼ਰ ਆ ਰਹੀ ਸੀਗੀ ਔਰ ਉਸ ਤੋਂ ਬਾਅਦ ਪਤਾ ਲੱਗਿਆ ਕਿ ਰਾਖੀ ਸਾਵੰਤ ਦੀ ਸਿਹਤ ਖਰਾਬ ਹੋ ਚੁੱਕੀ ਹੈ ਤੇ ਹਸਪਤਾਲ ਦੇ ਵਿੱਚ ਉਹ ਐਡਮਿਟ ਹੈ ਤੇ ਅੱਜ ਉਸ ਦਾ ਆਪਰੇਸ਼ਨ ਹੈ।